ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਤੁਹਾਡੇ ਕੋਲ ਰੋਜ਼ਾਨਾ ਕੋਈ ਨਾ ਕੋਈ ਆਮ ਲੋਕਾਂ ਦਾ ਮੁੱਦਾ ਲੈ ਕੇ ਪਹੁੰਚਦੇ ਹਾਂ, ਉਸੇ ਤਰ੍ਹਾਂ ਅੱਜ ਫੇਰ ਨਵਾਂ ਮੁੱਦਾ ਲੈ ਕੇ ਹਾਜ਼ਰ ਹੋਏ ਹਾਂ। ਇਹ ਮੁੱਦਾ ਹੈ ਪਿੰਡ ਕੁਸਲਾ ਤੋਂ ਜਗਤਗੜ੍ਹ ਬਾਂਦਰ ਜਾਂਦੀ ਹੋਈ ਸੜਕ ਦਾ। ਇਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਵਾਲੀ ਸੜਕ ਹੈ। ਤੁਸੀਂ ਪੂਰਾ ਧਿਆਨ ਨਾਲ ਦੇਖੋ, ਇਹਦੀ ਹਾਲਾਤ ਕੀ ਹੈ। ਦੇਖੋ, ਆਹ ਦੇਖੋ, ਫੁੱਟ ਫੁੱਟ, ਅੱਧਾ ਅੱਧਾ ਫੁੱਟ ਦੇ ਖੱਡੇ ਇਹਦੇ ਵਿੱਚ ਆਮ ਹੀ ਹੈ। ਤਕਰੀਬਨ ਇਹਦਾ 2-2.5 ਕਿਲੋਮੀਟਰ ਦਾ ਜਿਹੜਾ ਟੁੱਟ ਹੈ, ਉਹਦੀ ਹਾਲਾਤ ਹੈ ਜਿਹੜੀ ਬਹੁਤ ਜ਼ਿਆਦਾ ਖਸਤਾ ਹੈ ਔਰ ਕਾਫੀ ਲੰਮੇ ਸਮੇਂ ਤੋਂ ਹੈ। ਇੱਥੇ ਸਰਕਾਰਾਂ ਆਉਂਦੀਆਂ, ਲੀਡਰ ਆਉਂਦੇ ਆ, ਵੱਡੇ ਵੱਡੇ ਦਗਮਜੇ ਮਾਰਦੇ ਆ, ਲੋਕਾਂ ਨੂੰ ਲਾਰੇ ਲਾਉਂਦੇ ਆ, ਆਪਦੇ ਢਿੱਡ ਭਰਦੇ ਆ, ਆਪਦੀਆਂ ਗੱਡੀਆਂ ਰੋਜ਼ਾਨਾ ਲੀਡਰਾਂ ਦੀਆਂ, ਰਾਜਨੀਤਿਕ ਲੋਕਾਂ ਦੀਆਂ, ਅਫਸਰਸ਼ਾਹੀ ਦੀਆਂ ਵੱਡੀਆਂ ਹੁੰਦੀਆਂ ਜਾਂਦੀਆਂ। ਪਰੰਤੂ ਇਹ ਮੇਨ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਨਾਲ ਬਣੀ ਹੋਈ ਸੜਕ ਹੈ ਅਤੇ ਇਹਦੀ ਹਾਲਾਤ ਹੈ ਜਿਹੜੀ ਉਹ ਤੁਸੀਂ ਖੁਦ ਹੀ ਦੇਖ ਰਹੇ ਹੋ। ਜਦੋਂ ਇਸ 2 ਕਿਲੋਮੀਟਰ ਦੇ ਟੋਟੇ ਦੇ ਵਿੱਚ ਹਾਲਾਤ ਇਹ ਹੈ ਕਿ ਜੇ ਬੰਦਾ ਰੋਟੀ ਖਾ ਕੇ ਤੁਰਿਆ ਹੋਵੇ, ਦੂਜੇ ਪਾਸੇ ਨੂੰ ਜਾਂਦਾ ਨੂੰ ਦੁਬਾਰੇ ਰੋਟੀ ਖਾਣ ਵਾਲਾ ਹੋ ਜਾਂਦਾ ਹੈਗਾ। ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਸੰਬੰਧਿਤ ਵਿਭਾਗ, ਸਰਦੂਲਗੜ੍ਹ ਪ੍ਰਸ਼ਾਸਨ, ਮਾਨਸਾ ਪ੍ਰਸ਼ਾਸਨ, ਇਸ ਨੂੰ ਸਾਰਿਆਂ ਨੂੰ ਇਸ ਸੜਕ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਹੈਗਾ, ਕਿਉਂਕਿ ਬਹੁਤ ਸਾਰੇ ਸੜਕਾਂ ਨੂੰ, ਪਿੰਡਾਂ ਨੂੰ, ਮੇਨ ਰੋਡਾਂ ਨੂੰ ਜੋੜਨ ਵਾਲੀ ਸੜਕ ਹੈਗੀ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਪਾਸੇ ਵੱਲ ਧਿਆਨ ਦੇਊਗਾ ਔਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਜੋ।